ਮੰਗਦੀ ਮੰਗਦੀ ਭਤੀਜੇ ਚਾਰ ਨੀ, ਜਦ ਭੂਆ ਕਹਿੰਦੇ ਦੇਣ ਕਾਲਜਾ
ਠਾਰ ਨੀ, ਜਦ ਭੂਆ ਕਹਿੰਦੇ ਦੇਣ ਕਾਲਜਾ ਠਾਰ ਨੀ, ਜਦ ਭੂਆ ਕਹਿੰਦੇ ਦੇਣ ਕਾਲਜਾ ਠਾਰ ਨੀ, ਜਦ ਭੂਆ ਕਹਿੰਦੇ।
ਵੀਰਾਂ ਨਾਲੋਂ ਨੇ ਭਤੀਜੇ ਪਿਆਰੇ ਲੱਗਦੇ, ਭੂਆ
ਕਹਿ ਕੇ ਮੱਥਾ ਟੇਕਦੇ। ਵੀਰਾਂ ਨਾਲੋਂ ਨੀ ਭਤੀਜੇ ਪਿਆਰੇ ਲੱਗਦੇ, ਭੂਆ ਕਹਿ ਕੇ ਮੱਥਾ ਟੇਕਦੇ।
ਪੰਜ ਪੌੜੀਆਂ
ਚੁਬਾਰਾ ਟੱਪ ਜਾਵਾਂ ਚੱਕ ਕੇ ਭਤੀਜੇ ਨੂੰ, ਪੰਜ ਪੌੜੀਆਂ ਚੁਬਾਰਾ ਟੱਪ ਜਾਵਾਂ ਚੱਕ ਕੇ ਭਤੀਜੇ ਨੂੰ।
ਪੁੱਤ ਵੀਰ ਦਾ ਭਤੀਜਾ ਮੇਰਾ, ਨਿਉ
ਜੜ ਮਾਪਿਆਂ ਦੀ, ਪੁੱਤ ਵੀਰ ਦਾ ਭਤੀਜਾ ਮੇਰਾ, ਨਿਉ ਜੜ ਮਾਪਿਆਂ ਦੀ।
ਬੱਲੋ ਪਿੰਤਾ ਮੇਰਾ ਸੁਣੀਂਦਾ ਬਹੁਤ ਹੌਸਲੇ ਵਾਲਾ, ਜਿਹੜੀ ਲੜੀ ਦੀ ਬੋਲੀ ਛੇੜਨਾ ਚਿੱਠਾ ਸਾਡੇ ਸਾਰਾ ਛੱਡ ਕੇ ਨਹੀਂ ਜਾਣਾ, ਸ਼ੌਂਕ ਗਿੱਧੇ ਦਾ ਪਾਰਾ
ਛੱਡ ਕੇ ਨਹੀਂ ਜਾਣਾ, ਸ਼ੌਂਕ ਗਿੱਧੇ ਦਾ ਪਾਰਾ ਛੱਡ ਕੇ ਨਹੀਂ ਜਾਣਾ, ਸ਼ੌਂਕ ਗਿੱਧੇ ਦਾ ਪਾਰਾ। ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ।
ਪੇਕੇ ਦੋਵੇਂ ਭੈਣਾਂ ਨੱਚੀਏ,
ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਵਰਤੋ
ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ, ਵਰਤੋ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ, ਵਰਤੋ ਵੀਰੋ ਵੇ ਭੈਣਾਂ।
ਭੈਣਾਂ ਵਰਗਾ ਸਾਕ ਨਾ
ਕੋਈ, ਟੁੱਟ ਕੇ ਨਾ ਬਹਿ ਜਾ ਵੀਰ ਨਾ, ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਬਹਿ ਜਾ ਵੀਰ ਨਾ।
ਵੀਰ ਦਾਈ
ਰੱਬਾ ਸਹੁੰ ਖਾਣ ਨੂੰ ਬੜਾ ਚਿੱਤ ਕਰਦਾ, ਇੱਕ ਵੀਰ ਦੇਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ।
ਇੱਕ ਵੀਰ ਰੱਬ ਨੇ ਦਿੱਤਾ, ਇੱਕ ਚਰੀ ਚੋਂ ਖੇਡਦਾ
ਜਾਇਆ, ਇੱਕ ਵੀਰ ਰੱਬ ਨੇ ਦਿੱਤਾ, ਇੱਕ ਖੇਡਦਾ।
ਮੇਰੇ ਭਤੀਜੇ ਚਾਰ ਨੀ, ਜਦ ਭੂਆ ਕਹਿੰਦੇ
ਦੇਣ ਕਾਲਜਾ
ਠਾਰ ਨੀ, ਜਦ ਭੂਆ ਕਹਿੰਦੇ ਦੇਣ ਕਾਲਜਾ ਠਾਰ ਨੀ, ਜਦ ਭੂਆ ਕਹਿੰਦੇ।
ਜੋੜੀ ਓਏ ਜੋੜੀ ਆਪਦੇ ਭਾਗਾਂ ਦੀ,
ਜੋੜੀ ਓਏ ਜੋੜੀ ਆਪਦੇ ਭਾਗਾਂ ਦੀ, ਜੋੜੀ ਓਏ ਜੋੜੀ ਆਪਦੇ ਭਾਗਾਂ ਦੀ, ਜੋੜੀ ਓਏ ਜੋੜੀ ਕਾਲੇ ਨਾਗਾਂ ਦੀ, ਜੋੜੀ ਓਏ ਜੋੜੀ ਕਾਲੇ ਨਾਗਾਂ ਦੀ, ਜੋੜੀ ਓਏ ਜੋੜੀ। ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਆਪਾਂ ਦੋਵੇਂ
ਛੋਟੀ ਨਣਦ ਵੱਡੀ
ਭਰਜਾਈ,
ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ।
ਵੱਡੀਆਂ ਭੁੱਲ ਜਾਈਆਂ,
ਪਾਣੀ ਮੰਗੇ ਦੁੱਧ ਦਿੰਦੀਆਂ, ਜੱਗ ਜਿਉਣ ਵੱਡੀਆਂ ਭੁੱਲ ਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ।
ਜਿੱਥੇ ਨਣਦੇ ਤੈਨੂੰ ਦੇਖਾਂ ਮੈਨੂੰ ਚੜ ਜੇ ਚਾਅ, ਨੀ ਸਹੁਰੇ ਦੀ ਜਾਈਏ
ਕਿਤੇ ਪਰੌਣੀਆਂ, ਨੀ ਸਹੁਰੇ ਦੀ ਜਾਈਏ ਕਿਤੇ ਪਰੌਣੀਆਂ, ਨੀ ਸਹੁਰੇ ਦੀ ਜਾਈਏ ਕਿਤੇ ਪਰੌਣੀਆਂ।
ਕੀ ਬਣ ਆਈਆਂ ਤੇਰੇ ਵੇ ਵੀਰਾਂ ਬਾਝ ਨਾ ਸੌਂਦੀਆਂ ਭੈਣਾਂ, ਤਾਵਾਂ ਬਾਝ ਬਣੇ ਕਰਦੀ ਬੇਨਤੀਆਂ।
ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ।
ਕੋਰਾ ਕਾਗਜ਼ ਨੀਲੀ ਸ਼ਾਹੀ, ਗੂੜ੍ਹੇ ਅੱਖਰ ਬਾਹਾਂ ਡੀਕਾਂ ਵੀਰ ਦੀਆਂ।
ਜਾਗਣਾ ਮਾਵਾਂ ਡੀਕਾਂ ਵੀਰ ਦੀਆਂ, ਜਾਗਣਾ ਮਾਵਾਂ ਡੀਕਾਂ ਵੀਰ ਦੀਆਂ।
ਲੋਕਾਂ ਭਾਣੇ ਮੇਮਾਂ ਲੰਘੀਆਂ, ਇਹ ਤਾਂ ਲੰਘੀਆਂ ਨਨਾਣਾਂ ਮੇਰੀਆਂ।
ਲੋਕਾਂ ਭਾਣੇ ਮੇਮਾਂ ਲੰਘੀਆਂ, ਇਹ ਤਾਂ ਲੰਘੀਆਂ ਨਨਾਣਾਂ ਮੇਰੀਆਂ। ਚਾਅ ਮੁੰਡੇ ਦੀ ਦਾਦੀ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀ ਦਾਦੀ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀ ਦਾਦੀ ਨੂੰ ਗੋਡੇ ਗੋਡੇ।
ਨੱਚਣਾ ਤਾਂ ਹੁਣ ਨੱਚ ਲਾ,
ਘਰੇ ਜਾ ਕੇ ਨੱਚ ਵਿੱਚ ਲੱਤ ਮਾਰੀਂ, ਨੱਚਣਾ ਤਾਂ ਹੁਣ ਨੱਚ ਲਾ।
ਲੋਕਾਂ ਨੇ ਕਾਲਾ ਪੀਲਾ ਚਿਹਰਾ ਮਰ ਕੇ ਫੁੱਲ ਵੇ ਗੁਲਾਬ ਦਿਆ,
ਆ ਜਾ ਨਦੀ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ, ਆ ਜਾ ਨਦੀ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ।
ਗਿੱਧੇ ਵਿੱਚ ਪੈਣਾ ਪੈਣਾ ਨੀ ਪਤਾ ਲੱਗ ਜੇ, ਗਿੱਧੇ ਵਿੱਚ ਪੈਣਾ ਪੈਣਾ ਨੀ ਪਤਾ ਲੱਗ ਜੇ।
ਘਰ ਵਿੱਚ ਜੰਮੀਆਂ ਜਾਈਆਂ, ਮਾਪਿਆਂ ਨੇ ਵੀ ਖੂਬ ਪੜ੍ਹਾਈਆਂ, ਸੋਹਣੇ ਲੱਭਦੇ ਘਰ-ਬਾਰ, ਸੋਹਣੇ ਸਿਰ ਦੇ ਸਾਈਂ। ਰੱਬਾ ਮੇਰਿਆ ਫਰਕ ਕਦੇ ਨਾ ਪਾਈਂ, ਰੱਬਾ ਮੇਰਿਆ
ਫਰਕ ਕਦੇ ਨਾ ਪਾਈਂ, ਰੱਬਾ ਮੇਰਿਆ ਫਰਕ ਕਦੇ ਨਾ ਪਾਈਂ।
ਧਰਤੀ ਨਸੀਬਾਂ ਵਾਲੀ ਜਿਸ ਘਰ gidha ਪਵੇ,
ਧਰਤੀ ਨਸੀਬਾਂ ਵਾਲੀ ਜਿਸ ਘਰ gidha ਪਵੇ, ਧਰਤੀ ਨਸੀਬਾਂ ਵਾਲੀ।
ਦੀ ਡਾਹਣੀ ਤੋਤਾ ਬਹਿ ਗਿਆ, ਅੰਬ ਪੱਕਣ ਨਾ ਦੇਵੇ ਸੋਹਣੀ
ਭਾਬੋ ਨੂੰ, ਦਿਓਰ ਵਸਣ ਨਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਵਸਣ ਨਾ ਦੇਵੇ ਸੋਹਣੀ ਭਾਬੋ ਨੂੰ।
ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ,
ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ।
ਵਗਦੀ ਨਦੀ ਦੇ ਵਿੱਚ ਸੁੱਟ ਦੀਆਂ ਮੇਖਾਂ ਬਣ ਪਟਵਾਰੀ ਤੈਨੂੰ ਲਿਖਦੇ ਬਣ ਪਟਵਾਰੀ ਤੈਨੂੰ ਲਿਖਦੇ
ਨੂੰ ਵੇਖਾਂ,
ਤੂੰ ਕਾਹਦਾ ਪਟਵਾਰੀ
ਚਿੱਠੀਆਂ ਮੈਂ ਲਿਖਦੀ, ਤੂੰ ਕਾਹਦਾ ਪਟਵਾਰੀ ਚਿੱਠੀਆਂ ਮੈਂ ਲਿਖਦੀ, ਤੂੰ ਕਾਹਦਾ ਪਟਵਾਰੀ ਚਿੱਠੀਆਂ ਮੈਂ ਲਿਖਦੀ।
ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ
ਦਰਾਣੀਆਂ ਜਠਾਣੀਆਂ। ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਗੋਡਿਆਂ ਕੋਲੋਂ ਮੋਟੀ ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ।
ਨੱਚਣ ਵਾਲੀ ਨਾ ਹਾਰੀ ਨੀ gidha ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਨੀ gidha ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਨੀ gidha ਹਾਰ ਗਿਆ। ਇਹਨੇ ਕੀ ਨੱਚਣਾ ਛੋਲਿਆਂ ਦਾ ਪੜੋਲਾ ਨੀ, ਇਹਨੇ ਕੀ ਨੱਚਣਾ ਛੋਲਿਆਂ ਦਾ ਪੜੋਲਾ ਨੀ, ਇਹਨੇ ਕੀ ਨੱਚਣਾ।
ਕਦੇ ਆਉਣ ਨੇਰੀਆਂ, ਕਦੇ ਜਾਣ ਨੇਰੀਆਂ, ਬਿੱਲੋ ਸੱਥ ਦੇ ਵਿਚਾਲੇ
ਗੱਲਾਂ ਹੋਣ ਤੇਰੀਆਂ, ਬਿੱਲੋ ਸੱਥ ਦੇ ਵਿਚਾਲੇ ਗੱਲਾਂ ਹੋਣ ਤੇਰੀਆਂ।
ਛਾਪੀਆਂ ਛਪੀਆਂ ਛਪਾਈਆਂ ਛੇਵੀਂ ਹੋਰ ਸਵਾਵਾਂ ਨੀ, ਜਿਹੜੀ ਬੋਲੀ ਦਾ ਮੋੜ ਫੜ ਲਵਾਂ ਮੁੜ ਕੇ ਨਾ ਦਰਹਾਵਣ। ਪਿੰਡ ਮੇਰਾ ਸੇਮਾ ਕਲਾਂ, ਦੂਰੋਂ
ਫਤਿਹ ਬੁਲਾਵਾਂ, ਪਿੰਡ ਮੇਰਾ ਸੇਮਾ ਕਲਾਂ,
ਦੂਰੋਂ ਫਤਿਹ ਬੁਲਾਵਾਂ, ਪਿੰਡ ਮੇਰਾ ਸੇਮਾ ਕਲਾਂ।
ਮੱਥਾ ਟੇਕਦੀ ਨੂੰ 12 ਵੱਜ ਜਾਂਦੇ, ਸੱਸ ਤੇ ਸਜਾ ਕੁੜੀਆਂ।
ਮੱਥਾ ਟੇਕਦੀ ਨੂੰ 12 ਵੱਜ ਜਾਂਦੇ, ਸੱਸ ਤੇ ਸਜਾ ਕੁੜੀਆਂ।
ਨੀ ਮੈਂ ਅੱਧੀਆਂ ਦੇ ਸ਼ਗਨ ਮਨਾਵਾਂ, ਅੱਧੀਆਂ ਨੂੰ ਮਾਰ ਸੱਸੀਏ।
ਨੀ ਮੈਂ ਅੱਧੀਆਂ ਦੇ ਸ਼ਗਨ ਮਨਾਵਾਂ, ਅੱਧੀਆਂ ਨੂੰ ਮਾਰ ਸੱਸੀਏ।
ਕੱਲੀ ਭੈਣ ਵੇ ਭਰਾਵਾ ਘਰ ਤੇਰੇ, ਟਿਕਟਾਂ ਦੀ ਮੰਗੇ
ਕੁੜਤੀ। ਕੱਲੀ ਭੈਣ ਵੇ ਭਰਾਵਾ ਘਰ ਤੇਰੇ, ਟਿਕਟਾਂ
ਦੀ ਮੰਗੇ ਕੁੜਤੀ।
ਇੱਕ ਜਿੱਤ ਲੱਗ ਜਾ ਨਾਲ ਚ ਲੱਗ ਜਾ, ਰਤਾ ਫਰਕ ਨਾ ਪਾਵਣ ਤੇਰੀ ਫੋਟੋ ਤੇ, ਬਹਿ ਕੇ ਚਿੱਤ ਪਰਚਾਵਾਂ
ਤੇਰੀ ਫੋਟੋ ਤੇ, ਬਹਿ ਕੇ ਚਿੱਤ ਪਰਚਾਵਾਂ ਤੇਰੀ ਫੋਟੋ ਤੇ।
ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਵਰਗੇ ਡਹਿ ਕੇ ਨੀ ਕੋਲਾਂ ਕੂਕਦੀਆਂ।
ਜਵਾਕਾਂ ਦੇ ਬਹਿ ਕੇ ਕੋਲਾਂ ਕੂਕਦੀਆਂ, ਜਵਾਕਾਂ ਦੇ ਬਹਿ ਕੇ।
ਤੇਰਾ ਮੇਰਾ ਪਿਆਰ ਨੀ ਭੈਣੇ ਇੱਕ ਡੱਬੀ ਵਿੱਚ ਰੱਖਣਾ ਨੀ, ਜਿਹੜਾ ਆਪਣੇ ਪਿਆਰ ਨੂੰ ਛੇੜੇ ਜਾਂ ਸਰਕਾਰੀ ਦੱਸਣੇ ਆਪਾਂ ਦੋਵਾਂ ਨੇ।
ਖਾੜੇ ਦੇ ਨੱਚਣੇ ਆਪਾਂ ਦੋਵਾਂ ਨੇ, ਖਾੜੇ ਦੇ ਨੱਚਣੇ ਆਪਾਂ ਦੋਵਾਂ ਨੇ।
ਆ ਨੀ ਸੁਨੱਖੀਏ
ਨੂੰਹ ਸੱਸ ਨੱਚੀਏ, ਆ ਨੀ ਸੁਨੱਖੀਏ
ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ
ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਚਿੱਟੀ ਚਿੱਟੀ ਨੂੰ ਕਦੇ ਪਿੰਜਣੀ ਪਊਗੀ, ਸੱਸ ਨਾ ਸਲਾਈਏ ਕਦੇ ਨਿੰਦਣੀ ਪਊਗੀ, ਸੱਸ ਨਾ ਸਲਾਈਏ।
ਹਾਏ ਨੀ ਮੈਨੂੰ ਜੁੱਤੀ ਸੁਣਾ ਦੇ, ਹੇਠ ਲਵਾ ਦੇ, ਕੁੜੀਆਂ ਨੀ ਇਹ ਦਿਨ ਪਹਿਨਣ
ਦੇ, ਸੱਸਾਂ ਨਣਾਨਾਂ ਬੁਰੀਆਂ ਨੀ ਇਹ ਦਿਨ ਪਹਿਨਣ ਦੇ, ਸੱਸਾਂ ਨਣਾਨਾਂ ਬੁਰੀਆਂ ਨੀ ਇਹ ਦਿਨ।
ਜਸਵੰਤ।
ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ,
ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ।
ਨੱਚੀਏ।
ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ।
ਅੱਗੇ ਤਾਂ ਖਾਧੀਆਂ ਰੁੱਖੀਆਂ ਜੀ ਮਿੱਸੀਆਂ, ਅੱਜ ਕੁੱਟ ਖਾਧੀਆਂ
ਚੂਰੀਆਂ ਜੀ, ਅੱਜ ਹੋਈਆਂ ਮੁਰਾਦਾਂ ਪੂਰੀਆਂ ਜੀ, ਅੱਜ ਹੋਈਆਂ ਮੁਰਾਦਾਂ ਪੂਰੀਆਂ।
ਨੱਚੇ ਕੁੜੀ ਦੀ ਮਾਮੀ gidha ਤਾਂ ਪਾਈਏ, ਨੱਚੇ ਕੁੜੀ ਦੀ ਮਾਮੀ gidha ਤਾਂ ਪਾਈਏ।